ਪਾਸੇ ਜ਼ਾਲਮ ਨਾ ਸੋਹੀ ਕੀ ਹੋ ਗਿਆ?
ਹੁਣ ਯਾਰ ਇੱਕ ਥਾਂ ਤੇ ਇਹ ਦੇ ਤਾਂ ਗਿਆ
ਦੂਜਾ ਚੱਕਰ ਚੱਲ ਪਿਆ ਮਿੱਤਰੋ, ਕਹਿੰਦੇ ਸੋਨਾਲੀਕਾ ਜ਼ਾਲਮ ਸੱਠ ਦਾ।
ਕਹਿੰਦੇ ਟਰਬੋ ਦਾ ਜੰਪ ਆਇਆ
ਕਹਿੰਦੇ ਜ਼ਾਲਮ ਸੱਠ ਮਿੱਤਰੋ, ਜ਼ਾਲਮ ਜਾਮ ਕਰਤਾ ਰਾਹ ਦੇ ਵਿੱਚ ਹੀ।
ਹੋ ਗਿਆ ਗੱਲ ਤੇਰੇ ਵਾਲੀ ਆ। ਜ਼ਾਲਮ ਕਹਿੰਦੇ ਜਾਮ ਕਰਤਾ। ਇਹ ਟਰਾਲੀ ਖਿੱਚ ਮੁਕਾਬਲਾ, ਇੱਥੇ ਜਾਮ ਹੀ ਹੁੰਦੇ ਨੇ, ਇਹ ਕੋਈ ਟੋਚਨ ਨਹੀਂ ਵੀ ਗ੍ਰਿਪ ਘਟ ਜੂ ਹੈ।
ਉਹਦਾ ਪਤੰਦਰ ਨਾਲ ਪਾਣੀ ਦੀ ਬਾਲਟੀ ਚੱਕੀ ਫਿਰਦਾ ਹੈ ਨਾ।
ਬਾਲਟੀਆਂ ਪਾ ਕੇ ਠੰਡੇ ਕਰੀ ਜਾਂਦੇ ਆ। ਹੁਣ ਤੱਕ ਕੁਛ ਕਰ ਲਓ ਮਿੱਤਰੋ, ਹੁਣ ਤਾਂ ਹੋ ਗਿਆ ਕੰਮ ਜਿਹੜਾ ਹੋਣਾ ਸੀ।
ਤੇ ਪਾਸੇ ਜ਼ਾਲਮ ਨਾ ਸੋਹੀ ਕੀ ਹੋ ਗਿਆ? ਆ ਮੈਨੂੰ ਲੱਗਦਾ ਇਹਨੇ ਧੂਈ ਪਾਤੀ ਚਿੱਟੀ ਐ ਉਹ ਉੱਤੇ ਚਿੱਟਾ ਧੂਆਂ ਮਾਰੀ ਜਾਂਦਾ।
ਜ਼ਾਲਮ ਜ਼ਾਲਮ ਦੀ ਤਾਂ ਜਾਨ ਨਿਕਲ ਗਈ,
ਮੈਨੂੰ ਲੱਗਦਾ ਬਾਬਾ ਪਿਸਟਨ ਪੁਸਟਨ ਸੀ ਸੂਝ ਹੋ ਗਿਆ, ਉਹਦਾ ਕੰਮ ਹੋ ਗਿਆ, ਬੰਦ ਕਰਤਾ।
ਜ਼ਾਲਮ ਦੀ ਤਾਂ ਜਾਨ ਨਿਕਲ ਗਈ ਵਿਚਾਰੇ ਦੀ ਹੈ।
ਸਟਾਰਟ ਕਰਿਆ ਸੀ, ਚਿੱਟਾ ਧੂਆਂ ਮਾਰਦੇ, ਬੱਗਾ ਬੱਗਾ ਜਿਹਨੂੰ ਕਹਿੰਦੇ ਹੁੰਦੇ ਆਪਾਂ ਹਨਾ, ਲੱਗਦਾ ਸੀਜ ਹੋ ਗਿਆ ਯਾਰ,
ਸੀਜ ਹੋ ਗਿਆ, ਮਤਲਬ ਕਿ ਇਹ ਸੀਜ ਹੋ ਗਿਆ। ਐ ਸੀਜ ਕਰਦੇ ਆ, ਐ ਹੁੰਦੇ ਆ ਕਹਿੰਦੇ ਸੀਜ ਹੈ।
ਲੱਕੀ ਵਾਲੇ ਸੀਜ ਵਾਂਗੂ ਹੋ ਗਿਆ।
ਹੈ ਕੀ ਲਿਖਿਆ ਇਹਦੇ ਤੇ?
ਪਤਾ ਨਹੀਂ ਯਾਰ, ਡੈਕ ਤੇ ਨਹੀਂ ਪੜਿਆ।
ਪਤਾ ਨਹੀਂ ਕੀ ਲਿਖਿਆ ਵੈਸੇ, ਪਤਾ ਨਹੀਂ, ਉਹਨੂੰ ਪਤਾ ਹੀ ਭੁੱਲ ਗਿਆ। ਉਹ ਤਕੜਾ ਸ਼ੇਰ ਲਿਖਿਆ ਸੀ, ਢੋਕਦਾ ਇੱਥੇ ਪੂਰਾ ਹੋ ਗਿਆ ਕੰਮ ਫਿਰ ਚੱਕ।
ਆ ਵੀ ਡਿੱਕੀ ਜਾਂਦਾ ਵੀ ਕਦੋਂ ਕੱਢਣਗੇ ਬਾਹਰ, ਕਦੋਂ ਮੈਂ ਗਾਂ ਹਾਲ ਲੈ ਕੇ ਜਾਊਂ।
ਇਹ ਵੀ ਡੀਕਦਾ
ਇੱਧਰਲੇ ਪਾਸੇ ਮੈਨੂੰ ਲੱਗਦਾ ਸੋਹੀ ਕੱਲੀ ਜੇਸੀਬੀ ਧੱਕੀ ਆਉਂਦੀ ਆ ਬੈਰੀ ਨੂੰ ਨਾ।
ਇਸ ਵੀ ਧੱਕੂ ਬਈ।
ਸਵਰਾਜ ਵੀ ਐਕਸਮ ਮਾਂਗਰੇ ਟੋਚਨ ਪਾਉਣਾ ਇਹਨਾਂ ਨੇ।
ਉਹ ਕਹੀਦਾ ਨਾ ਵੀ ਜ਼ਾਲਮ ਦੀ ਜਾਨ ਨਿਕਲ ਗਈ। ਇਹਦਾ ਇਹਨਾਂ ਦਾ ਇੱਧਰ ਹੀ ਸਟਾਰਟ ਸਟੂਟ ਕਰੀ ਜਾਂਦੇ ਆ ਕਿਸੇ ਨੂੰ। ਉਹ ਦੂਜਾ ਨੰਬਰ ਉਹਦਾ ਨਹੀਂ ਸੀ ਦੂਜੇ ਤੇ ਯਾਰ, ਨਵਦੀਪ ਵਾਲਾ ਹਾਲੈਂਡ ਜਾ ਹੋਰ ਉਹਦਾ ਕਹਿੰਦਾ ਸੀ, ਕਹਿੰਦਾ ਦੂਜਾ
ਉਹਦਾ ਪਹਿਲਾ ਸੀ ਯਾਰ, ਉਹ ਤਾਂ ਮੁੜ ਮੁੜ ਗਿਆ ਪਤਾ ਨਹੀਂ।
ਹਾਂ ਤੀਜਾ ਉਹਦੇ ਉਹ ਖੜਾ ਨਵਦੀਪ ਵਾਲਾ, ਤੀਜਾ ਉਹਦਾ। ਚੱਲ ਗਈ ਆ ਨਵਦੀਪ ਵਰਗਾ ਕੋਲ ਬਣਾਉਣੇ ਆ ਰੀਲ ਰੂਲ ਉਹਨਾਂ ਦੀ।
ਖੜ ਜਾ ਨੂੰ ਕਹਿੰਦੇ ਜ਼ਾਲਮ ਸੱਠ ਗਰਮ ਹੋ ਕੇ ਬੰਦ ਹੋ ਗਿਆ ਤੇ ਸਟਾਰਟ ਨਹੀਂ ਹੋਇਆ, ਤੇ ਐਕਸਐਮ ਦੇ ਨਾਲ ਹੁਣ ਝੁੱਟੀ ਲਵਾਉਣਗੇ ਤੇ ਇਹਦੀ ਵੀ ਝੁੱਟੀ ਨਾਲ ਹੀ ਲੱਗੂ। ਹੁਣ ਕੱਢਣਗੇ ਟਰੈਕਟਰ ਨੂੰ ਬਾਹਰ, ਕੰਮ ਟੇਢਾ ਹੋ ਗਿਆ ਜਿਹੜਾ
ਯਾਰ ਟਰੈਕਟਰ ਨਹੀਂ ਚੱਲਿਆ ਫੇਰ ਨਹੀਂ ਚੱਲਦਾ ਇਹਦਾ, ਸੁਹਾਗਾ ਸੁਹਾਗਾ ਮਾਰ ਕੇ ਚਲਾਉਣੇ ਪੈਣਗੇ ਨਾ।
ਕਰਨਾ ਬੁਗਲਾ ਤੇ ਕੋਈ ਨਾ ਕੋਈ ਤਾਂ।